ਆਹ ਦੇਖੋ ਨਾ, Maharaj Grill Indian and Euro Cafe ਬੜਾ ਜ਼ਬਰਦਸਤ ਹੈ। ਸੋਨੂ ਸਿੰਘ ਨਾ ਚਾਰ ਰੈਸਟੋਰੈਂਟਸ ਉਹਨਾਂ ਦੇ ਯੂ ਐਸ ਸ਼ਿਕਾਗੋ 'ਚ ਚੱਲ ਰਹੇ ਆ।
ਚਲੋ ਦਿਖਾਓ।
ਆਏ ਆ ਅੱਜ, ਇੱਥੇ ਹੀ ਹੈਗੇ ਆ, ਮੈਨੂੰ ਦੱਸਿਆ ਉਹਨਾਂ ਕਿਸੇ ਨੇ, ਜਾ ਕੇ ਗੱਲ ਕਰਦੇ ਆ। ਮੈਂ ਪਹਿਲਾਂ ਆਇਆ ਇੱਥੇ, ਤੁਸੀਂ ਉਦਣ ਹੈ ਨਹੀਂ ਸੀਗੇ। ਹੈਂ ਨਹੀਂ, ਦੇਖੋ ਇਹ ਜਿਹੜੀ ਸਕਸੈਸ ਸਟੋਰੀ ਹੁੰਦੀ ਹੈ ਨਾ ਜੀ ਇੱਕ, ਇਹ ਸਕਸੈਸ ਸਟੋਰੀ ਦਿਖਾਣੀ ਵੀਅਰਸ ਨੂੰ ਬਹੁਤ ਜ਼ਰੂਰੀ ਹੈ। ਆ ਲਓ, ਪੁੱਛਦੇ ਆ ਪੁੱਛਦੇ ਆ ਜਾ ਕੇ ਗੱਲ ਕਰਦੇ ਆ ਜਾ ਕੇ।
ਹੈਗੇ ਸੋਨੂ ਸਿੰਘ ਜੀ ਅੰਦਰ ਹੋਣਗੇ।
ਆ ਦੇਖੋ, ਹੌਲੀ ਹੌਲੀ ਬੋਲਿਓ ਇੱਥੇ ਹੁਣ।
ਹਾਂ, ਆਏ ਹਾਏ।
ਐਂਬੀਐਂਸ ਦੇਖੀ, ਕੈਮਰਾ ਪਾਓ ਸਾਰੇ ਪਾਸੇ ਪਹਿਲਾਂ। ਆਹ ਦੇਖੋ ਕਿਆ ਜ਼ਬਰਦਸਤ ਕੰਮ ਹੈ। ਆਹ ਦੇਖੋ, ਇੱਥੋਂ ਦੇਖੋ, ਆਹ ਸਵਿਚ ਪੁਰਾਣੇ ਹੈ, ਮਿਲ ਗਏ ਨਾ ਤੁਹਾਡੇ ਪੁਰਾਣੇ ਸਵਿਚ।
ਹੂੰ। ਮੈਂ ਕਹਿੰਦਾ ਛੱਤ ਦੇਖਣ ਵਾਲੀ ਹੈ।
ਹਾਂ, ਇੰਟੀਰੀਅਰਸ ਬੜਾ ਜ਼ਬਰਦਸਤ, ਲਾਈਟਿੰਗ। ਹੈਲੋ, ऑनर इसके मिस्टर सोनू सिंह?
हाँ जी सर, यहीं पे ही है।
हाँ है, यूएस वाले ना आए हुए हैं, हमें बताया किसी ने आए हुए हैं।
हाँ जी, हाँ जी। हाँ जी, हाँ हाँ जी। Okay okay.
हम्म हम्म मिलाओ जरा उनको, बोलो चोपड़ा साहब आए हैं।
हाँ जी।
लाओ जी।
ਹੂੰ।
हम्म
ਮੈਂ ਕਹਿੰਦਾ ਬਸ ਗ੍ਰੇਟ ਗ੍ਰੇਟ ਆਈਡੀਆ।
महाराज, महाराज है।
ਇਹ ਵੀ ਆ ਗਏ ਸਾਡੇ, ਇਹੀ ਲੱਗਦੇ।
Hello sir, hello sir, hello sir, hello sir.
Welcome to Maharaj.
ਵਾਹ ਜੀ ਵਾਹ। ਆਹ ਦੇਖੋ ਜੀ, ਮਿਸਟਰ ਸੋਨੂ ਸਿੰਘ ਸ਼ਿਕਾਗੋ ਵਾਲੇ। ਭਾਈ ਸਾਹਿਬ, ਇਹ ਹੈ ਮਿਸਟਰ ਸੋਨੂ ਸਿੰਘ। ਹੂੰ ਸਰ, ਮਜ਼ਾ ਆ ਗਿਆ ਜੀ, ਪਹੁੰਚ ਗਏ ਜੀ। ਹਾਂਜੀ, ਹਾਂ, thank you ਜੀ, thank you ਜੀ।
Thank you, thanks for coming.
ਇੱਥੇ ਬੈਠਾਂਗੇ ਜੀ, ਆਹ ਸੀਟ ਬਣਦੀ ਹੈ ਜੀ, ਇੱਥੇ ਆ ਜਾਓ ਸਰ, ਇੱਧਰ ਇੱਧਰ ਆ ਜਾਓ ਸਰ ਤੁਸੀਂ। ਹੂੰ ਇਹ ਜਿਹੜਾ ਅ, ਹੁੰਦਾ ਨਾ ਸੀਟ, ਇਹਦਾ ਇੱਕ ਨਹੀਂ, ਇੱਕ ਇਹਦਾ ਇੱਕ ਪ੍ਰੋਟੋਕੋਲ ਹੁੰਦਾ, ਤਾਂ ਪ੍ਰੋਟੋਕੋਲ ਦੇ ਮੁਤਾਬਿਕ ਤੁਸੀਂ ਇੱਥੇ ਹੀ ਬੈਠੋਗੇ ਜੀ।
ਇੱਥੇ ਤੁਸੀਂ ਹੋ ਪੱਕਾ ਨਾ?
ਬਿਲਕੁਲ ਬਿਲਕੁਲ ਜੀ। ਹੂੰ ਲਓ ਸਰ, ਬਹੁਤ ਅੱਛਾ ਇੰਟੀਰੀਅਰਸ, ਬਹੁਤ ਹੀ ਵਧੀਆ ਲੋਕੇਸ਼ਨ, ਖਾਸ ਤੌਰ ਤੇ ਸੈਕਟਰ ਸੱਤਰ।
ਹੂੰ। ਹਾਂਜੀ। ਹਾਂਜੀ।
ਮੈਂ ਕਹਿੰਦਾ ਐਲੀਟ ਕਲਾਸ ਇਸ ਏਰੀਆ 'ਚ ਰਹਿੰਦੀ ਹੈ, ਰਿਟਾਇਰਡ ਜੱਜਿਸ ਹੈ, ਰਿਟਾਇਰਡ ਆਫੀਸਰਸ ਹੈ, ਆਰਮੀ ਆਫੀਸਰਸ ਹੈ। ਲੋਕੇਸ਼ਨ ਬੜੀ ਜ਼ਬਰਦਸਤ ਹੈ ਤੁਹਾਡੀ।
ਹਾਂਜੀ,
ਹੂੰ ਸਰ, ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਲੱਗਿਆ ਮਿਲ ਕੇ।
Thank you.
Sir, ਇਹ Maharaj Grill Indian and Euro Cafe, Maharaj ਕੀ ਹੈ ਮਹਾਰਾਜ?
ਮਹਾਰਾਜ ਸਾਡੇ ਚਾਰ ਰੈਸਟੋਰੈਂਟ ਯੂ ਐਸ 'ਚ ਆ।
ਹੂੰ
ਇਹ ਪਹਿਲਾ ਰੈਸਟੋਰੈਂਟ ਅਸੀਂ ਇੰਡੀਆ 'ਚ ਖੋਲ੍ਹਿਆ ਆ।
ਜੀ।
ਕਿ ਇਹ ਤਾਂ ਕਰਕੇ ਖੋਲ੍ਹਿਆ ਕਿ ਇੱਕ ਤਾਂ ਆਪਣੀ ਜੜ੍ਹਾਂ ਨਾਲ ਜੁੜ ਜਾਈਏ, ਇੱਕ ਸਾਨੂੰ ਇਹ ਸੀਗਾ ਕਿ ਲਾਈਕ ਕੁਛ ਆਉਣ ਲਈ, ਪਿੱਛੇ ਆਉਣ ਲਈ ਸਾਡਾ you know ਕੋਈ ਵਜ੍ਹਾ ਹੋਣੀ ਚਾਹੀਦੀ ਆ।
ਹੂੰ ਹੂੰ
ਅਤੇ ਥੋੜ੍ਹਾ ਬਹੁਤ ਇਹ ਆ ਕਿ ਲਾਈਕ ਜਦ ਅਸੀਂ ਇੱਥੋਂ ਰੈਸਟੋਰੈਂਟ ਕਰਾਂਗੇ ਤਾਂ ਅੱਗੇ ਕਿ ਅਸੀਂ ਕਿਸੇ ਆਪਣੇ ਯਾਰ ਦੋਸਤ ਭੈਣ ਭਾਈ ਦੀ ਹੈਲਪ ਵੀ ਕਰ ਸਕਦੇ ਹਾਂ।
ਹੂੰ ਯੂ ਐਸ 'ਚ ਰਹਿੰਦੇ ਹੋਏ ਪੰਜਾਬ ਜ਼ਿਹਨ 'ਚ ਬਿਠਾਇਆ ਹੋਇਆ।
ਹਾਂਜੀ, ਪੰਜਾਬ ਤੱਕ ਤਾਂ ਦਿਲੋਂ ਨਿਕਲਿਆ ਨਹੀਂ ਅਜੇ ਤੱਕ।
ਹੂੰ ਹੂੰ ਨਹੀਂ, ਇੱਕ ਰੈਸਟੋਰੈਂਟ ਤੁਸੀਂ ਹੋਰ ਉੱਥੇ ਵੀ ਖੋਲ੍ਹ ਸਕਦੇ ਸੀ। That was easy, that was a nice idea.
ਉੱਥੇ ਉੱਥੇ ਤਾਂ ਚੱਲਦਾ ਰਹਿੰਦਾ ਸਾਰਾ ਕੁਛ, ਪਰ ਇਹ ਆ ਕਿ ਜਦ ਅਸੀਂ ਇੱਥੇ ਇੰਡੀਆ ਆਉਂਦੇ ਹਾਂ ਅਤੇ ਆ ਕੇ ਕੁਛ ਕਰਨ ਨੂੰ ਵੀ ਹੋਣਾ ਚਾਹੀਦਾ।
ਜੀ। ਹੂੰ
ਅਸੀਂ ਜਿੱਦਾਂ ਕਹਿੰਦੇ ਨਾ ਵਰਕ ਅਲਕੋਹਲਿਕ, ਉਹ ਉਹ ਚੀਜ਼ ਹੋ ਹੋ ਗਈ ਹੈ ਸਾਡੀ ਯੂ ਐਸ ਰਹਿ ਕੇ, ਕੰਮ ਤੋਂ ਬਗੈਰ ਆਪਾਂ ਰਹਿ ਨਹੀਂ ਸਕਦੇ।
ਹੂੰ ਹੂੰ ਬਈ ਚਾਹੇ ਚਾਹੇ ਤੁਸੀਂ ਵਕੇਸ਼ਨ ਤੇ ਆਏ ਆ, ਇੰਡੀਆ ਆਏ ਆ, ਤਾਂ ਵੀ ਕੁਛ ਨਾ ਕੁਛ ਕਰਨਾ ਹੈ ਤੁਸੀਂ।
ਹਾਂਜੀ, ਉਹ ਕਿਉਂਕਿ ਘਰ ਬੈਠ ਕੇ ਕੀ ਕਰਨਾ, ਕੰਮ ਤਾਂ ਕਰਨਾ ਹੀ ਆ ਨਾ।
ਹੂੰ ਜੀ।
ਅਤੇ ਬੇਸਿਕਲੀ ਆਪਣਾ ਇਹ ਸੀਗਾ ਕਿ ਇੱਥੇ ਇੱਕ ਤਾਂ ਬੈਠਣ ਨੂੰ ਜਗ੍ਹਾ ਹੋ ਜਾਵੇ, ਇੱਕ ਪੰਜਾਬ ਜਾਣ ਲਈ ਵਜ੍ਹਾ ਬਣ ਜਾਏ, ਅਤੇ ਕੱਲ੍ਹ ਨੂੰ ਸਾਡੇ ਨਿਆਣੇ ਵੀ ਆਉਣ ਨੂੰ ਕਹਿਣ ਕਿ ਹਾਂ ਵੀ ਪਾਪਾ ਅਸੀਂ ਉੱਥੇ ਜਾਣਾ, ਸਾਡਾ ਰੈਸਟੋਰੈਂਟ ਆ, ਸਾਡਾ ਕੁਛ ਤਾਂ ਹੋਣਾ ਚਾਹੀਦਾ
ਹੂੰ ਹੂੰ ਰੈਸਟ। ਹੂੰ ਤੇ ਇੱਕ ਕਹਿੰਦੇ ਬੈਠਣ ਨੂੰ ਜਗ੍ਹਾ ਹੋ ਜਾਵੇ, ਬਿਠਾਉਣ ਨੂੰ ਵੀ ਜਗ੍ਹਾ ਹੋ ਜਾਵੇ।
ਆ, ਬਿਠਾਉਣ ਨੂੰ ਵੀ ਜਗ੍ਹਾ ਹੋ ਜਾਵੇ।
ਠੀਕ ਹੈ। ਨਹੀਂ, ਸੈਕਟਰ ਸੱਤਰ ਹੀ ਚੁਣਿਆ ਤੁਸੀਂ, ਇਹ ਸਿਲੈਕਟ ਕੀਤਾ ਚੰਡੀਗੜ੍ਹ ਦੇ ਨਾਲ ਹੈ ਜੀ।
ਹਾਂਜੀ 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 ਹਾਂਜੀ, ਕਿਉਂਕਿ ਇੱਧਰ ਲਾਈਕ ਮੋਸਟ ਲਾਈਕਲੀ ਮੇਰਾ ਯੂ ਐਸ 'ਚ ਪਲਾਨ ਆ ਕਿ ਜਿੱਦਾਂ ਸਾਡਾ ਨਾ ਸਾਰੇ business family family base business ਆ, ਕਿ ਇੱਥੇ ਵੀ ਅਰਾਊਂਡ ਜਿੱਦਾਂ ਹੁਣ ਇੱਥੇ ਸਾਰੇ ਲਾਈਕ ਮੋਸਟ ਲਾਈਕਲੀ ਕੋਈ ਬਾਰ ਨਹੀਂ ਹੈਗੀ, ਕੋਈ ਨਾਈਟ ਕਲੱਬ ਨਹੀਂ ਹੈਗਾ, ਸਾਡੇ ਸਾਰੇ ਆਸੇ-ਪਾਸੇ ਫੈਮਲੀਜ਼ ਰਹਿ ਰਹੀ ਆ।
ਹੂੰ ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ ਜੀ। ਹੂੰ ਹੂੰ ਜੀ।
ਅਤੇ ਸਾਡਾ ਉੱਥੇ ਵੀ ਮੋ ਮੇਰ ਲਾਈਕ ਸਾਡਾ ਟਾਰਗੇਟ ਇਹੀ ਹੁੰਦਾ ਕਿ ਫੈਮਲੀਜ਼ ਆਏ, ਇੰਜੋਏ ਕਰੇ, you know ਵੱਡੇ ਵੱਡੇ ਬੰਦੇ ਆ, ਸਾਰੇ ਸਾਰੇ ਬੰਦੇ ਆਉਣ, ਫੈਮਲੀ ਦਾ ਗੈਟ ਟੂਗੇਦਰ ਆਵੇ ਅਤੇ ਲੋਕਾਂ ਦੀ ਫੀਲਿੰਗਸ ਦਾ ਪਤਾ ਲੱਗੇ, you know ਲੋਕ ਇੰਜੋਏ ਕਰਨ ਇੱਥੇ।
ਹੂੰ ਹੂੰ
ਇਸ ਇਹ ਸਭ ਤੋਂ ਸਭ ਤੋਂ ਬੜੀ ਚੀਜ਼ ਸੀਗੀ ਕਿ you know ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਆ, ਬਾਕੀ ਇਹ ਹੈ ਕਿ ਆਪਣੇ ਲੋਕਾਂ ਦਾ ਪਤਾ ਲੱਗੇ, ਆਪਣੇ ਲੋਕ ਆਉਣ, ਇੰਜੋਏ ਕਰਨ ਇਹ।
ਜੀ। So Maharaj Grill Indian and Euro Cafe, it's for uh, you know you are promoting it for the families.
ਹਾਂਜੀ ਹਾਂਜੀ, Families plus ਇਹ ਆ ਕਿ ਮੇਰਾ ਜਿੱਦਾਂ ਹੁਣ ਮੇਰੇ ਬ੍ਰਦਰ ਇਨ ਲਾਅ ਆ, ਉਹ ਨਿਊਜ਼ੀਲੈਂਡ ਤੋਂ ਮੁੜ ਕੇ ਆ ਗਿਆ, ਕਾਫੀ ਦੇਰ ਹੋ ਗਈ ਉਹਨੂੰ, ਲਾਈਕ ਚਾਰ ਪੰਜ ਸਾਲ, ਅਤੇ ਉਹ ਉਹਦਾ ਵੀ ਦਿਲ ਨਹੀਂ ਲੱਗਿਆ ਉੱਥੇ।
Very nice. ਹੂੰ ਜੀ। ਹੂੰ ਜੀ।
ਅਤੇ ਮੈਂ ਕਿਹਾ ਫਿਰ ਉੱਥੇ ਆ ਕੇ ਲਾਈਕ ਉਹਦਾ ਵੀ ਦਿਲ ਨਹੀਂ ਲੱਗਦਾ ਸੀ। ਫਿਰ ਮੇਰਾ ਉਹ ਫਰੈਂਡ ਸੀ ਲਖਵਿੰਦਰ, ਉਹ ਜਰਮਨੀ ਤੋਂ ਡਿਪੋਰਟ ਹੋ ਕੇ ਆਇਆ ਅੱਠ ਨੌ ਸਾਲ ਪਹਿਲਾਂ, ਅਤੇ ਉਹ ਅਤੇ ਉਹਨਾਂ ਨੇ ਉਹਨੇ ਵੀ ਕਿਹਾ ਕਿ ਭਾਜੀ ਕੁਛ ਕਰਨਾ, ਅਸੀਂ ਰੈਸਟੋਰੈਂਟ ਕਰਨਾ।
ਹੂੰ ਜੀ। ਹੂੰ
ਮੈਂ ਕਿਹਾ why not, ਅਤੇ ਅਸੀਂ ਉੱਥੇ ਕਰ ਲੈਂਦੇ ਹਾਂ।
ਜੀ।
ਅਤੇ ਥੋੜ੍ਹੀ ਬਹੁਤੀ ਉਹਨਾਂ ਦੀ ਵੀ ਹੈਲਪ ਹੋ ਗਈ
ਤੇ ਬਣ ਗਈ ਗੱਲ ਫਿਰ।
ਹੈਂ, ਅਤੇ ਉਹਨਾਂ ਦੀ ਵੀ ਹੈਲਪ ਹੋ ਗਈ, ਕਿਉਂਕਿ ਸਾਡਾ ਪ੍ਰੋਜੈਕਟ ਹੀ ਇੱਦਾਂ ਚੱਲਦਾ ਉੱਥੇ ਯੂ ਐਸ 'ਚ ਵੀ ਕਿ ਜਿਹੜਾ ਬੰਦਾ ਆਪਣਾ ਯਾਰ ਦੋਸਤ ਆ, ਭੈਣ ਭਾਈ ਆ, ਉਹਨੂੰ ਪੈਸੇ ਦੇਣ ਨਾਲੋਂ ਕਿ ਉਹਨੂੰ ਉਨੇ ਜੋਗਾ ਬਣਾ ਦਿਓ,
ਹੂੰ ਜੀ। ਹੂੰ ਉਹਨੂੰ ਹੈਲਦੀ ਕਰ ਦੋ ਕਿ ਉਹ ਆਪ ਕਰਨ ਲੱਗ ਜਾਵੇ।
ਹੈਲਦੀ ਕਰ ਦਿਓ। ਇੱਦਾਂ ਨਾ ਉਹ ਇੱਦਾਂ ਨਾ ਕਰੇ, ਉਹ ਇੱਦਾਂ ਕਰ ਦੇਵੇ।
ਹੂੰ ਆਈਡੀਆ ਅੱਛਾ ਹੈ।
ਹਾਂ, ਅਤੇ ਉਹੀ ਪਲਾਨ ਸਾਡਾ ਯੂ ਐਸ 'ਚ ਵੀ ਆ ਸਾਰਿਆਂ ਨਾਲ।
ਹੂੰ ਅਕਸਰ ਮੈਂ ਦੇਖਿਆ ਜਾਂਦਾ ਕਿ ਲੋਕ ਕਹਿੰਦੇ ਵੀ ਹੈਲਪ ਕਰੋ ਇਹਦੀ, ਹੈਲਪ ਨਹੀਂ ਕਰਨਾ, ਉਸ ਨੂੰ ਇਸ ਕਾਬਲ ਕਰਨਾ ਹੈ ਲੋਕਾਂ ਦੀ ਹੈਲਪ ਕਰ ਸਕੇ।
ਨਹੀਂ ਹੈਲਪ ਕੀ ਉਹ ਲੋਕਾਂ ਦੀ ਹੈਲਪ ਕਰ ਦਵੇ। ਹਾਂ, ਦਸ ਇਹੀ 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 ਆਪਣਾ ਆ ਕਿ ਕਿ ਇੱਦਾਂ ਹੀ ਹੋਵੇ ਕਿ ਮੈਂ ਕਿਸੇ ਨੂੰ ਪੈਸਾ ਦੇ ਕੇ ਖੁਸ਼ ਨਹੀਂ ਹੈਗਾ, ਮੈਂ ਬੜਾ ਕੰਜੂਸ ਹਾਂ, ਪਰ ਇਹ ਹੈ ਕਿ ਬੰਦੇ ਨੂੰ ਇੰਨਾ ਕੁ ਬਣਾ ਦਿਓ ਕਿ ਬੰਦਾ ਦੂਜੇ ਦੀ ਹੈਲਪ ਕਰ ਸਕੇ।
ਬਹੁਤ ਕੰਮ ਕਰਨ ਲੱਗ ਜਾਵੇ ਉਹ,
ਨਹੀਂ ਕੰਮ ਵੀ ਕਰਨ ਲੱਗੇ ਉਹ ਦੂਜੇ ਦੀ ਹੈਲਪ ਕਰਨ ਜੋਗਾ ਹੋ ਜਾਵੇ।
ਹਾਂ, ਆਪਣੇ ਆਪ ਹੋ ਜਾਏਗਾ।
ਹਾਂ, ਜ਼ਿੰਦਗੀ 'ਚ ਅੱਠ ਦਸ ਬੰਦਿਆਂ ਦਾ ਇੱਦਾਂ ਦਾ ਕਰਤਾ ਬਹੁਤ ਹੈ।
ਹੂੰ, ਬਣਦੀ ਹੈ।
ਬਸ ਇਹੀ ਸਾਡਾ ਯੂ ਐਸ 'ਚ ਵੀ ਇਹੀ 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 ਪਲਾਨ ਆ ਸਾਰਾ।
ਫਿਰ ਉੱਥੇ ਜਿਹੜੇ ਯੂ ਐਸ ਦੇ ਰੈਸਟੋਰੈਂਟਸ ਹੈ, ਉਹਨਾਂ ਨੂੰ ਕੌਣ ਦੇਖ ਰਿਹਾ, ਕਿਸ ਤਰ੍ਹਾਂ ਚੱਲ ਰਿਹਾ?
ਉਹੀ ਇੱਦਾਂ ਹੀ ਮੇਰੇ ਜਿੱਦਾਂ ਮੇਰੇ ਬ੍ਰਦਰ ਇਨ ਲਾਅ ਆ, ਜਿੱਦਾਂ ਹੀ ਆਪਣਾ ਲਖਵਿੰਦਰ ਹੈ, ਇੱਦਾਂ ਹੀ ਆ, ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਮੇਰੇ ਦੋਸਤ ਮਿੱਤਰ।
ਜੀ ਜੀ
ਮੈਂ ਆਪਣੇ ਵੀਹ ਪੱਚੀ ਸਾਲ ਦੀ ਐਕਸਪੀਰੀਅੰਸ 'ਚ ਮੈਂ ਤਰਸਦਾ ਰਿਹਾ ਕਿ ਮੇਰਾ ਕੋਈ ਅੰਕਲ, ਰਿਲੇਟਿਵ, ਕੋਈ ਮੇਰਾ ਫਰੈਂਡ ਕਹੇ ਮੈਨੂੰ ਪਹਿਲਾ ਸਟੈਪ ਚੜ੍ਹਾ ਦੇਵੇ।
ਜੀ। ਹੂੰ।
ਮੈਂ ਬੜੀਆਂ ਮਿੰਨਤਾਂ ਕੀਤੀਆਂ ਲੋਕਾਂ ਦੀਆਂ, ਮੇਰਾ ਕਿਸੇ ਨੇ ਨਹੀਂ ਕੀਤਾ।
ਅੱਛਾ ਜੀ, ਜਦੋਂ ਤੁਸੀਂ ਕਿਹੜੇ ਸੰਨ ਦੀ ਗੱਲ ਕਰ ਰਹੇ ਤੁਸੀਂ?
ਜਾਂ ਮੈਂ ਸਟਰਗਲਿੰਗ ਗੱਲ ਕਰ ਰਿਹਾ, ਮੈਂ ਬੈਕ ਇਨ ਟੂ ਥਾਊਸੈਂਡ ਵਨ 'ਚ ਗਿਆ ਸੀ ਯੂ ਐਸ।
ਅੱਛਾ।
ਉਸ ਤੋਂ ਬਾਅਦ ਫਿਰ ਉਹ ਇੱਦਾਂ ਹੀ ਚੱਲਦਾ ਰਿਹਾ ਕਿ ਮੈਂ ਜਿੱਦਾਂ ਹੁਣ ਜਿੱਦਾਂ ਹੁਣ ਤੁਸੀਂ ਆ ਕਿ ਆ ਗਏ ਕਿ ਹਾਂ ਵੀ ਸੋਨੂੰ ਕੋਈ ਗੱਲ ਨਹੀਂ, ਤੂੰ ਬਹੁਤ ਵਧੀਆ ਬੰਦਾ, ਕਿ ਆਪਾਂ ਖੋਲ੍ਹਾਂਗੇ, ਮੈਂ ਆਪਾਂ ਤੁਹਾਡੇ ਪਿੱਛੇ ਘੁੰਮੀ ਜਾਣਾ।
ਹੂੰ। ਜੀ।
ਇੱਦਾਂ ਹੀ ਮੇਰੇ ਕੋਈ ਰਿਲੇਟਿਵ ਆ ਗਏ, ਸੋਨੂੰ ਆਪਾਂ ਤੇਰੇ ਪਿੱਛੇ ਪੈਸਾ ਪੈਸਾ ਲਾ ਦੇਵਾਂਗੇ, ਅਸੀਂ ਘੁੰਮੀ ਜਾਣਾ।
ਹੂੰ। ਜੀ। ਹੂੰ।
ਮੇਰਾ ਕਿਸੇ ਨੇ ਨਹੀਂ ਕੀਤਾ, ਕੀਤਾ ਕਿਸੇ ਨੇ ਨਹੀਂ ਹੈਗਾ, ਕਹਿੰਦੇ ਰਹੇ।
ਅੱਛਾ, ਕੀਤਾ ਕਿਸੇ ਨੇ ਨਹੀਂ, ਕਹਿੰਦੇ ਰਹੇ। ਹੂੰ।
ਪੰਦਰਾਂ ਵੀਹ ਸਾਲ ਇੱਦਾਂ ਨਿਕਲ ਗਏ ਅਤੇ ਲਾਈਕ ਟੂ ਥਾਊਸੈਂਡ ਨਾਈਨਟੀਨ ਟਵੰਟੀ ਤੱਕ
ਦੋ ਹਜ਼ਾਰ ਇੱਕ ਤੋਂ ਲੈ ਕੇ ਅੱਛਾ, ਇੱਦਾਂ ਹੀ ਚੱਲਦਾ ਰਿਹਾ ਤੁਹਾਡਾ।
ਇੱਦਾਂ ਹੀ ਚੱਲਦਾ ਰਿਹਾ।
ਹੂੰ।
ਫਿਰ ਹਾਰ ਕੇ ਲਾਈਕ ਕਿ ਮੈਂ ਕੋਸ਼ਿਸ਼ ਇਹ ਕੀਤੀ ਅਤੇ ਇੱਕ ਮੇਰਾ ਦੋਸਤ ਸੀਗਾ ਉਹਨੇ ਅਤੇ ਜਿਹਦੇ ਕੋਲ ਆਪਾਂ ਰੈਸਟੋਰੈਂਟ ਲਿਆ, ਅਤੇ ਉਹ ਵੀ ਵਿਚਾਰਾ ਕਿ ਬਿਹਾਈਂਡ ਸੀ ਪੰਜ ਛੇ ਮਹੀਨੇ ਦੇ ਰੈਂਟ ਤੋਂ।
ਜੀ। ਹੂੰ। ਜੀ।
ਅਤੇ ਇੱਦਾਂ ਹੀ ਫਿਰ ਉਹਦਾ ਆਪਾਂ ਉਹਨੇ ਉਹਨੇ ਮੈਨੂੰ ਦੱਸਿਆ ਕਿ ਮੈਨੂੰ ਆਹ ਪ੍ਰੋਬਲਮ ਆ, ਅਤੇ ਮੈਂ ਆਪਣੇ ਫਰੈਂਡ ਨਾਲ ਗੱਲ ਕੀਤੀ, ਹੀ is from Nepal, ਅਤੇ ਉਹਨੇ ਕਿਹਾ ਕਿ ਆਪਾਂ ਲੈ ਲੈਂਦੇ ਹਾਂ, it's okay.
ਹੂੰ। ਹੂੰ। ਅੱਛਾ,
ਅਤੇ ਅਸੀਂ ਦੋਨਾਂ ਨੇ ਉਹਦੀ ਹੈਲਪ ਕਰਤੀ, ਉਹਦਾ ਸਿਕਸ ਮੰਥ ਰੈਂਟ ਦੇ ਕੇ, ਅਰਾਊਂਡ ਟੂ ਥਾਊਸੈਂਡ ਟਵੰਟੀ।
ਇਹ ਕਿਸ ਈਅਰ 'ਚ? Covid ਦੇ ਦਿਨਾਂ 'ਚ?
ਹਾਂਜੀ
ਕੋਵਿਡ ਦੇ ਦਿਨਾਂ 'ਚ ਤੁਸੀਂ ਉਹ ਰੈਸਟੋਰੈਂਟ ਲੈ ਲਿਆ ਤੇ ਫਿਰ ਉਹ ਚੱਲਿਆ ਕਿਸ ਤਰ੍ਹਾਂ ਕੋਵਿਡ 'ਚ ਤਾਂ ਫਿਰ?
ਹਾਂਜੀ। ਅਤੇ ਫਿਰ ਅਤੇ ਇਹ ਵਾਹਿਗੁਰੂ ਦੀ ਮਿਹਰ ਸੀ ਕਿ ਆਫਟਰ ਲਾਈਕ ਦੋ ਤਿੰਨ ਹਫ਼ਤਿਆਂ ਬਾਅਦ ਵਾਹਿਗੁਰੂ ਦੀ ਇੱਦਾਂ ਦੀ ਕਿਰਪਾ ਹੋ ਗਈ, ਜਿੱਦਾਂ ਮਹਾਰਾਜ ਨੂੰ ਮਨਜ਼ੂਰ ਸੀਗਾ, ਕਿ ਸਾਡੇ ਕੋਲ ਟੇਕ ਆਊਟ ਜਿੰਨੇ ਸਾਡੇ ਰੈਸਟੋਰੈਂਟ ਟੇਬਲ ਸੀਗੇ, around seventy to eighty people sitting ਸੀ, ਸਾਰੇ ਟੇਬਲਾਂ ਦੇ ਉੱਤੇ ਆਪਣਾ ਬੰਦੇ ਸਿਰਫ ਟੇਕ ਆਊਟ ਲੈਣ ਲਈ ਬੈਠੇ ਸੀਗੇ।
ਹੂੰ। ਜੀ।
ਸਾਡੇ ਕੋਲ ਟੇਕ ਆਊਟ ਹੀ ਨਹੀਂ, ਹਾਂਜੀ ਹਾਂਜੀ, ਟੇਕ ਆਊਟ ਹੀ ਨਹੀਂ ਬਣਾ ਹੋ ਰਹੇ ਸੀਗੇ।
ਉਦੋਂ ਡਾਈਨਿੰਗ ਅਲਾਊਡ ਨਹੀਂ ਸੀ ਨਾ ਉਦੋਂ। ਅੱਛਾ, ਟੇਕ ਆਊਟ ਤੇ, ਅੱਛਾ, you started your career, you started your restaurant on take out basis in Covid days.
ਨਹੀਂ ਨਹੀਂ, ਸਾਡੇ ਕੋਲ ਡਾਈਨਿੰਗ ਸੀ, ਡਾਈਨਿੰਗ ਅਲਾਊ ਨਹੀਂ ਸੀ।
How that's this is what I want to say ਕਿ ਉਦੋਂ ਡਾਈਨਿੰਗ ਅਲਾਊਡ ਨਹੀਂ ਸੀਗੀ and you started with the take out system.
ਹਾਂਜੀ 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 ਹਾਂਜੀ।
Wonderful.
ਅਤੇ ਉਹ ਉਸ ਟਾਈਮ ਜਿੰਨੇ ਸਾਡੇ ਟੇਬਲ ਸੀਗੇ, ਸਾਰੀ ਚੇਅਰਾਂ ਫਿਲ ਹੋ ਜਾਂਦੀਆਂ ਸੀਆਂ ਸਿਰਫ ਟੇਕ ਆਊਟ ਵੇਟਿੰਗ ਲਈ।
ਜੀ। ਹੂੰ ਵਾਹ, ਕਮਾਲ ਹੈ।
ਤੇ ਪਰ ਤੇ ਫਿਰ ਜਦ ਅਸੀਂ after one month, two month we are very successful, ਤੇ ਮੈਂ ਸੋਚਿਆ ਕਿ ਜਿਹੜਾ ਸਾਡੇ ਨਾਲ ਹੋਇਆ, ਕਿਉਂ ਨਾ ਅਸੀਂ ਕਿਸੇ ਹੋਰ ਨਾਲ ਕਰੀਏ।
ਹੂੰ
ਤੇ ਇੱਦਾਂ ਹੀ ਮੇਰੇ ਇੱਕ ਦੋ ਹੋਰ ਫਰੈਂਡ ਸੀ ਜਿਹੜੇ ਮੈਨੇਜਰ ਐਂਡ ਸ਼ੈਫ ਸੀਗੇ ਕਿਸੇ ਰੈਸਟੋਰੈਂਟ, ਮੈਂ ਉਹਨਾਂ ਨਾਲ ਗੱਲ ਕੀਤੀ।
ਹੂੰ
ਮੈਂ ਕਹਿੰਦੇ, ਯਾਰ ਸੋਨੂੰ ਕੀ ਕਰਨਾ ਚਾਹੀਦਾ? ਮੈਂ ਕਿਹਾ ਆ ਜਾਓ। ਕਹਿੰਦੇ, ਨਹੀਂ, ਪੈਸੇ ਨਹੀਂ ਹੈਗੇ। ਮੈਂ ਕਿਹਾ ਪੈਸੇ ਦੀ ਕਿਆ ਲੋੜ ਹੈ, ਪੈਸੇ ਮੈਂ ਲਗਾਊਂਗਾ।
ਹੂੰ ਉਹ ਪੈਸੇ ਤੁਸੀਂ ਲਗਾਓਗੇ, ਇਹ ਕੀ ਸਿਸਟਮ ਕਿਸ ਤਰ੍ਹਾਂ ਤੁਸੀਂ ਆਪ?
ਇਹ ਮੈਂ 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 ਗੱਲ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਜਿਹੜਾ ਮੇਰਾ ਨਹੀਂ ਕਿਸੇ ਨੇ ਕੀਤਾ, ਉਹੀ ਮੈਂ ਉਹਨਾਂ ਨੂੰ ਕਿਹਾ ਕਿ ਮੈਨੇ ਬੋਲਾ ਮੈਂ ਲਾਊਂਗਾ, ਦੇਖੀ ਜਾਊਗੀ, ਜਿੰਨੇ ਕਹਾਂਗੇ ਤੂੰ ਦੇ ਦੇ।
ਹੂੰ ਹੂੰ ਜੀ।
ਉਹਨਾਂ ਨੇ ਦਸ ਪੰਦਰਾਂ ਹਜ਼ਾਰ ਡਾਲਰ ਦਿੱਤਾ। ਅਸੀਂ ਸੈਕੰਡ ਰੈਸਟੋਰੈਂਟ ਖੋਲ੍ਹਿਆ, ਉਹਦੇ ਅਰਾਊਂਡ ਅਸੀਂ ਚਾਰ ਬੰਦੇ ਸੀ, ਫਿਫਟੀ ਫਿਫਟੀ ਲੱਗਿਆ ਅਤੇ ਦੋ ਬੰਦਿਆਂ ਕੋਲ ਪੰਦਰਾਂ ਪੰਦਰਾਂ ਸੀਗਾ।
ਜੀ।
ਅਤੇ ਫਿਰ ਮੈਂ ਕਿਹਾ ਕਿ ਬਾਕੀ ਦੇ ਅਸੀਂ ਲਗਾ ਲਗਾ ਦਿੰਦੇ ਹਾਂ, ਅਤੇ ਬਾਕੀ ਦੇ ਉਹਨਾਂ ਦੇ ਸੈਵਨਟੀ ਥਾਊਜੈਂਡ ਮੈंने ਮੈਂ ਲਗਾਏ ਆਪਣੇ ਕੋਲੋਂ।
ਹੂੰ ਜੀ। ਅੱਛਾ ਹੂੰ
ਉਹ ਰੈਸਟੋਰੈਂਟ ਆਫਟਰ ਟੂ ਮੰਥ ਹੀ ਉਹ ਵਾਲਾ ਵੀ ਰੈਸਟੋਰੈਂਟ is very busy.
ਚੱਲਣੇ ਸ਼ੁਰੂ ਹੋ ਗਏ। ਅੱਛਾ, ਪਰ ਇਹ ਇੱਕ ਬੜੀ ਵੱਡੀ ਗੱਲ ਹੈ, ਬੜੀ ਹੈਰਾਨੀ ਵਾਲੀ ਗੱਲ ਹੈ। ਕਹਿੰਦੇ ਕੋਵਿਡ ਆਇਆ, ਕੋਵਿਡ ਦੇ ਵਿੱਚ ਦੇਖੋ ਬੜਾ ਕੁਝ ਖਰਾਬ ਹੋਇਆ, ਲੇਕਿਨ ਤੁਸੀਂ ਆਹ ਬਹੁਤ ਕੁਝ ਠੀਕ ਕੀਤਾ ਉਦੋਂ ਹੈ।
ਹਾਂਜੀ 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 ਉਹਦਾ ਇੱਦਾਂ ਸੀਗਾ ਕਿ ਜੇ ਮੈਂ ਉਹ ਅੱਜ ਕੀਤਾ ਨਾ, ਅੱਜ ਮੈਂ ਤੁਹਾਡੇ ਕੋਲ ਬੈਠ ਕੇ ਗੱਲਾਂ ਮਾਰ ਰਿਹਾ।
ਹੂੰ
ਮੈਨੂੰ ਮੈਂ ਇੰਡੀਆ 'ਚ ਇਸ ਟਾਈਮ ਸਿਕਸ ਮੰਥ ਵੀ ਰਹਿ ਲਵਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਮੇਰੇ ਪਿੱਛੇ ਦੀ।
ਜੀ। ਹੂੰ
ਹਾਂ, ਆਟੋ ਆਟੋਮੋਸ਼ਨ, ਕਿਉਂਕਿ ਮੇਰੇ ਭਰਾ ਮੇਰੇ ਨਾਲ, ਮੇਰੇ ਦੋਸਤ ਹੀ ਹੈ।
ਆਟੋਮੇਸ਼ਨ ਤੇ ਚੱਲ ਰਿਹਾ। ਹੂੰ
ਜੇ ਮੈਂ ਕਹਾਂ ਕਿ ਮੇਰੇ ਨਾ ਮੇਰੇ ਨਾਲ ਦੇ ਜੰਮਿਆਂ ਨਾਲੋਂ ਜ਼ਿਆਦਾ ਵਧੀਆ, ਉਹ ਮੇਰੇ ਭਰਾ ਹੀ ਹੈ।
ਹੂੰ ਠੀਕ ਹੈ।
ਜੇ ਮੈਂ ਉਹਨਾਂ ਦਾ ਅੱਜ ਕੀਤਾ, ਅੱਜ ਮੈਂ ਇੰਡੀਆ 'ਚ ਬਹਿ ਕੇ ਚਾਹੇ ਮੈਂ ਦੋ ਸਾਲ ਰਹਿ ਲਵਾਂ, ਕਿ ਮੈਨੂੰ ਮੈਨੂੰ ਪਤਾ ਹੈ ਕਿ ਮੇਰੇ ਪੈਸੇ ਆਣੇ ਆ।
ਹੂੰ ਹੂੰ The things are on automation now.
Automation. ਹੁਣ ਇੱਥੇ ਵੀ ਇੱਦਾਂ ਹੀ ਆ।
ਹੂੰ ਹੂੰ
ਹੁਣ ਇੱਥੇ ਵੀ ਮੇਰੇ ਦੋਸਤ ਆ, ਲਖਵਿੰਦਰ ਹੈ ਅਤੇ ਮੇਰੇ ਬ੍ਰਦਰ ਇਨ ਲਾਅ ਹੈ, ਠੀਕ ਹੈ ਨਾ।
ਹੂੰ ਜੀ।
ਮੈਨੂੰ ਪਤਾ ਹੈ ਕਿ ਅਸੀਂ ਸਕਸੈਸਫੁਲ ਇੱਥੇ ਵੀ ਹੈਗੇ ਆ, ਕਿ ਕੱਲ੍ਹ ਨੂੰ ਮੈਨੂੰ ਇੰਡੀਆ ਆਉਣੇ ਦੀ ਲੋੜ ਨਹੀਂ ਹੈ, ਮੈਨੂੰ ਅਮਰੀਕਾ ਤੋਂ ਡਾਲਰ ਲੈ ਕੇ ਨਹੀਂ ਆਉਣੇ ਪੈਣੇ।
ਹੂੰ ਹੂੰ
ਇਹਨਾਂ ਨੇ ਮੈਨੂੰ ਇੰਨਾ ਜੋਗਾ ਬਣਾ ਦੇਣਾ ਕਿ ਇੱਥੇ ਇਹਨਾਂ ਨੇ ਮੈਨੂੰ ਇੰਨੇ ਕੁ ਰੁਪਈਏ ਦੇ ਦੇਣੇ, ਕਹਿਣਾ ਸੋਨੂੰ ਭਾਜੀ ਤੁਸੀਂ ਉੱਥੇ ਅਮਰੀਕਾ ਤੋਂ ਡਾਲਰ ਨਹੀਂ ਲੈ ਕੇ ਆਉਣੇ।
ਇੱਥੇ ਹੀ ਚੱਲ ਪੈਣਾ। ਹੂੰ ਬਹੁਤ ਵਧੀਆ।
ਇਹ ਹੀ ਮੈਨੂੰ ਆਪਣੇ ਭਰਾਵਾਂ 'ਤੇ ਕੌਨਫੀਡੈਂਸ ਆ।
ਇਹ ਦੇਖੋ ਜੀ, ਯੂਥ ਸਾਡੇ ਵੀਡੀਓਜ਼ ਨੂੰ ਦੇਖਦੇ ਹੋ ਤੁਸੀਂ, ਇਹ ਹੈ ਮੋਟੀਵੇਸ਼ਨਲ ਇੱਕ ਸਟੋਰੀ Mr.Sonu Singh ਦੀ। ਸ਼ਿਕਾਗੋ ਦੇ ਵਿੱਚ ਆਲਰੇਡੀ ਚਾਰ ਰੈਸਟੋਰੈਂਟਸ ਇਹਨਾਂ ਦੇ ਚੱਲ ਰਹੇ ਆ ਐਂਡ ਸੈਕਟਰ ਸੱਤਰ ਦੇ ਵਿੱਚ ਇਹ fifth restaurant, fifth opening Covid ਦੇ ਦਿਨਾਂ 'ਚ ਇਹਨਾਂ ਨੇ ਸਟਾਰਟ ਕੀਤਾ। ਔਰ ਕੋਵਿਡ ਦੇ ਦਿਨਾਂ 'ਚ ਜਦੋਂ ਦੇਖੋ ਡਾਈਨਿੰਗ ਅਲਾਊਡ ਨਹੀਂ ਸੀ, ਉਹਨਾਂ ਦਿਨਾਂ ਦੇ ਵਿੱਚ ਇੱਕ ਸਕਸੈਸ ਸਟੋਰੀ ਇਹ ਸਾਹਮਣੇ ਆਈ। ਚਲ ਸਾਨੂੰ ਪਤਾ ਲੱਗਿਆ ਕਿ Mr.Sonu Singh ਅੱਜ ਇੱਥੇ ਆਏ ਹੋਏ ਆ। ਮਹਾਰਾਜ grill Indian and Euro cafe.
ਹਾਂਜੀ,
ਹੂੰ ਇਹ ਸਾਰੇ ਚਾਰੇ ਇਸੇ ਨਾਮ ਤੇ ਚੱਲ ਰਹੇ ਉੱਥੇ?
ਉੱਥੇ ਮਹਾਰਾਜ ਇੰਡੀਅਨ ਗ੍ਰਿਲ ਆ, ਯੂਰੋ ਕੈਫੇ ਮੇਰੇ ਭਰਾ ਲਖਵਿੰਦਰ ਦਾ ਪਲਾਨ ਆ, ਮੇਰੇ ਭਰਾ ਭਰਾਵਾਂ ਵਰਗਾ ਦੋਸਤ ਹੈ।
ਅੱਛਾ, ਇਹ ਇੱਥੇ ਯੂਰੋ ਕੈਫੇ ਤੁਸੀਂ ਇਹ 'ਚ ਐਡ ਕਰ ਲਿਆ।
ਹਾਂਜੀ, ਉੱਥੇ ਕਿਉਂਕਿ ਯੂਰੋਪੀਅਨ ਤੇ ਆਪਣਾ ਇਟਾਲੀਅਨ ਖਾਣਾ ਤੇ ਇੰਡੀਅਨ ਖਾਣਾ ਨਾ ਬਹੁਤ ਜ਼ਿਆਦਾ ਸਿਮਿਲਰ ਆ, ਰਿਚ ਆ।
ਅੱਛਾ ਜੀ।
ਸਾਡਾ ਜਿੱਦਾਂ ਬਟਰ ਚਿਕਨ ਹੋ ਗਿਆ, ਸ਼ਾਹੀ ਪਨੀਰ ਹੋ ਗਿਆ, ਇਹ ਬਹੁਤ ਜ਼ਿਆਦਾ ਰਿਚ ਆ, ਇਹ ਸਿਮਿਲਰ ਖਾਣਾ ਆ ਬਹੁਤ ਜ਼ਿਆਦਾ।
ਹੂੰ ਹੂੰ
ਅਸੀਂ ਉਹਨੂੰ ਸੋਚਦੇ ਹਾਂ ਅਲੱਗ ਆ, ਸਪਾਈਸਸ ਦਾ ਥੋੜਾ ਡਿਫਰੈਂਸ ਆ, ਬਾਕੀ ਇਹ ਬਹੁਤ ਜ਼ਿਆਦਾ ਰਿਚ ਖਾਣਾ ਹੁੰਦਾ ਆਪਣਾ, ਇਸ ਇਹ ਸੇਮ ਹੈ।
ਅੱਛਾ। ਹੂੰ
ਤੇ ਅਸੀਂ ਸੋਚਿਆ ਕਿ ਕੁਛ ਨਵਾਂ ਲੈ ਕੇ ਆਈਏ।
ਬਿਲਕੁਲ, ਇੱਥੇ ਯੂਰੋ ਕੈਫੇ ਨਾਲ ਐਡ ਕਰ ਦਿੱਤਾ।
ਹਾਂ, ਹਾਂਜੀ ਹਾਂਜੀ
ਅੱਛਾ, ਇਸ ਨੂੰ ਫੁੱਲ ਬੜਾ ਲੰਬਾ ਜਿਹਾ ਲੱਗਦਾ ਨਾਮ, Maharaj Indian Grill and Euro Cafe, Maharaj Grill Indian and Euro Cafe.
ਹਾਂਜੀ ਹਾਂਜੀ ਹਾਂਜੀ, Maharaj Grill Indian and European Cafe basically.
ਅੱਛਾ, ਤੇ ਯੂਰੋ ਸ਼ਾਰਟ 'ਚ ਲਿਖ ਦਿੱਤਾ।
ਹਾਂਜੀ ਹਾਂਜੀ ਹਾਂ ਹਾਂਜੀ
ਮੈਂ ਸਹੀ ਮਤਲਬ ਨਾਮ ਪੜ੍ਹਿਆ, ਕਿਉਂਕਿ ਬਾਹਰ ਜਦੋਂ ਉਹ ਪੜ੍ਹ ਰਹੇ ਸੀ ਨਾ ਕੈਮਰੇ ਤੇ ਮੇਰੇ ਛੋਟੇ ਬ੍ਰਦਰ, ਉਹ ਕਹਿੰਦੇ ਜੀ ਨਹੀਂ ਮਹਾਰਾਜ ਗ੍ਰਿਲ ਇੰਡੀਅਨ ਨਹੀਂ, ਮੈਂ ਕਿਹਾ Maharaj Grill Indian and Euro Cafe ਨਾ।
ਹਾਂਜੀ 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 ਹਾਂਜੀ
ਇਹ ਥੋੜਾ ਬਹੁਤ ਵਧੀਆ ਜੀ, ਬਹੁਤ ਅੱਛਾ, ਬਹੁਤ ਵਧੀਆ ਤੁਹਾਨੂੰ ਮਿਲ ਕੇ। ਅੱਛਾ, ਇਹ ਬੁੱਕ ਸ਼ੈਲਫ, ਇਹ ਸਾਰਾ ਸਿਸਟਮ, ਇਹ ਇਹ ਕੀ ਇਹ ਕੀ ਆਈਡੀਆ ਹੈ ਨਾਲ ਬੁੱਕਸ ਦਾ?
ਹਾਂਜੀ ਹਾਂਜੀ। ਇਹ ਆਈਡੀਆ ਕਿ ਲੋਕੀ ਇੱਥੇ ਆਉਣ, ਰਿਲੈਕਸ ਕਰਨ।
ਹੂੰ
ਅੱਜ ਕੱਲ੍ਹ you know life ਬੰਦੇ ਦੀ ਨਾ ਬਹੁਤ ਜ਼ਿਆਦਾ ਲਾਈਕ ਫਾਸਟ ਹੋ ਗਈ ਆ।
ਜੀ।
Everybody like phone, depression, so many thing, ਕਿ ਜਦ ਉਹ ਇੱਥੇ ਆਉਣ ਤੇ ਉਹ ਰਿਲੈਕਸ ਫੀਲ ਕਰਨ, ਕਿ ਲਾਈਕ ਕਿ ਉਹ ਫੋਨ ਨਾ ਯੂਜ਼ ਕਰਨ ਬੇਸਿਕਲੀ।
ਹੂੰ ਹੂੰ ਅੱਛਾ। ਹੂੰ
I try to, ਮੈਂ ਕਿ ਇਸੇ ਕਰਕੇ ਹਲੇ ਟੀ ਵੀ ਟੂਵੀ ਕੁਛ ਨਹੀਂ ਲਗਵਾਇਆ ਵਾ। ਜੇ ਕਸਟਮਰ ਕਹੋਗੇ ਤਾਂ ਆਪਾਂ ਲਗਵਾ ਸ- ਲਗਵਾ ਵੀ ਸਕਦੇ ਹਾਂ, ਪਰ ਅਸੀਂ ਕਹਿੰਦੇ ਕਿ ਰਿਲੈਕਸ, ਪੁਰਾਣੀ ਲਾਈਫ, ਪੁਰਾਣੇ you know ਜਿੱਦਾਂ ਪੁਰਾਣੀ ਥੀਮ ਨਾਲ ਅਸੀਂ ਰੈਸਟੋਰੈਂਟ ਬਣਾਇਆ ਵਾ, ਉਹਨੂੰ ਫੀਲ ਕਰਨ ਤੇ ਇੰਜੋਏ ਕਰਨ।
ਹੂੰ ਹੂੰ ਇਹ ਇਹ ਥੀ ਇਹ ਥੀਮ ਜਿਹੜਾ ਹੈ, ਇਹ ਸਾਰਾ ਕੁਝ ਇਹ ਬਹੁਤ ਵਧੀਆ ਇੰਟੀਰੀਅਰਸ ਹੈ ਤੁਹਾਡੇ।
ਹਾਂਜੀ ਹਾਂਜੀ ਹਾਂਜੀ।
ਇਹ ideas we it's all given by you? ਕਿਸ ਤਰ੍ਹਾਂ ਕਿਸ ਤਰ੍ਹਾਂ ਕੀਤਾ?
ਨਾ, ਇਹ ਮੇਰੇ ਲਈ ਵੀ ਆ ਤੇ ਮੇਰੇ ਦੋਸਤ ਆ ਮੁੰਡਾ ਆਪਣਾ, ਜਿਹੜਾ ਮੇਰਾ ਪਾਰਟਨਰ ਲਖਵਿੰਦਰ, ਦੋਨਾਂ ਦਾ ਹੈ ਆਈਡੀਆ।
ਹੂੰ ਹੂੰ
ਹਾਂਜੀ
ਬੜਾ ਬਹੁਤ ਅੱਛਾ। ਇਹ ਇਹ ਜਿਹੜਾ ਥੋੜਾ ਸੀਲਿੰਗਸ ਹੈਗੀ ਆ ਨਾ ਜੀ, ਇਹ ਬਿਲਕੁਲ ਪੁਰਾਣੇ ਟਾਈਪ ਦੇ।
ਹਾਂਜੀ ਹਾਂਜੀ ਹਾਂਜੀ। ਇਹ ਜਿੱਦਾਂ ਆਪਣੇ ਪੁਰਾਣੇ ਘਰ ਹੁੰਦੇ ਸੀਗੇ ਨਾ, ਕਿ ਗਰਮੀਆਂ 'ਚ ਠੰਡੇ, ਸਿਆਲਾਂ 'ਚ ਗਰਮ, ਇਹ ਉਹ ਵਾਲੀ ਥੀਮ ਬਣਾਈ ਵੀ ਆ।
ਹੂੰ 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 ਬਹੁਤ ਹੂੰ
ਇਹ ਤੁਹਾਨੂੰ ਬਾਹਰ ਠੰਡ ਵੀ ਲੱਗੂਗੀ ਨਾ, ਅੰਦਰ ਆ ਕੇ ਤੁਹਾਨੂੰ ਐ ਗਰਮੈਸ਼ ਮਹਿਸੂਸ ਹੋਊਗੀ।
ਜੀ, ਵਾਹ। ਅੱਛਾ, Maharaj Grill Indian and Euro Cafe, ਇਹ ਜਿਹੜਾ ਚੰਡੀਗੜ੍ਹ ਵਾਲਾ ਹੈ, ਮੋਹਾਲੀ ਵਾਲਾ ਜਿਹੜਾ ਹੈ ਨਾ, ਇਸ ਇਸ 'ਤੇ ਕੀ ਕੁਛ ਖਾਸੀਅਤ ਹੈ ਤੁਹਾਡੀ, ਕੀ ਤੁਹਾਡਾ ਯੂ ਐਸ ਪੀ ਕੀ ਹੈ ਡਿਸ਼ਿਜ਼ ਦੀ ਜੇਕਰ ਅਸੀਂ ਗੱਲ ਕਰੀਏ?
ਹਾਂਜੀ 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 ਹਾਂਜੀ। Dishes, we have a traditional Indian dishes and traditional European dishes, ਕਿਉਂਕਿ ਜਿਹੜਾ ਮੇਰਾ ਪਾਰਟਨਰ ਲਖਵਿੰਦਰ ਆ, he is a chef, from Germany and Italy for twelve years.
ਜੀ ਜੀ। ਜੀ। ਹੂੰ, ਅੱਛਾ। ਹੂੰ।
ਹਾਂ, then he deported ਐਂਡ ਹੁਣ ਹੁਣ ਇਹ ਕਿਚਨ ਹੈਂਡਲ ਕਰ ਰਿਹਾ ਆ।
ਤੇ ਉਹਨਾਂ ਜੀ।
ਹਾਂਜੀ।
ਜੀ।
ਇੰਡੀਅਨਸ ਮੈਂ ਉਹਦਾ ਸਾਥ ਦੇ ਰਿਹਾ।
ਹੂੰ।
ਟ੍ਰੇਨਡ ਟ੍ਰੇਨਡ ਕਰਤੇ ਬੰਦੇ, ਥੋੜਾ ਯੂ ਐਸ ਦੇ ਸਟਾਈਲ ਨਾਲ, ਥੋੜਾ ਇੰਡੀਅਨ ਦੇ ਸਟਾਈਲ ਨਾਲ, you know whatever ਕੀ ਅਸੀਂ ਉੱਥੇ ਜਿੰਨਾ ਵੀ ਖਾਂਦੇ ਆ, ਉਨਾ ਕੁ ਅਸੀਂ ਇੱਥੇ ਇਹਨਾਂ ਨੂੰ ਟ੍ਰੇਨਡ ਕਰਤਾ ਟੇਸਟ ਦੇ ਹਿਸਾਬ ਨਾਲ।
ਹੂੰ। ਜੀ। ਵਾਹ, ਬਹੁਤ ਬਹੁਤ ਵਧੀਆ ਲੱਗਿਆ।
ਹਾਂਜੀ।
You are here in Mohali, in Punjab, for how many you know days?
ਹਾਂਜੀ।
ਕਿੰਨੀ ਕੁ ਦਿਨ ਰਹਿੰਦੇ ਆਉਂਦੇ ਜਾਂਦੇ ਰਹਿੰਦੇ ਹੋ?
ਮੈਂ ਆਂਦਾ ਆਂਦਾ ਹੀ ਜਾਂਦਾ ਰਹਿੰਦਾ। ਹਾਂਜੀ ਹਾਂਜੀ ਗਾ ਸਮਰ 'ਚ ਤਾਂ ਮੇਰੇ ਦੋ ਤਿੰਨ ਮਹੀਨੇ ਇੱਥੇ ਹੀ ਆ।
ਹੂੰ। ਅੱਛਾ, ਠੀਕ ਹੈ।
ਤੇ ਹਰ ਸਾਲ ਆਈਦਾ ਦੋ ਤਿੰਨ ਮਹੀਨੇ ਸਮਰ 'ਚ।
ਹੂੰ।
ਹੁਣ most likely six month is here, six month U S.
ਹੂੰ।